ਗੰਨਾ ਪਿੰਡ ਦੀ ਪੰਚਾਇਤ ਵੱਲੋਂ ਮਤਾ ਪਾਸ ਕਰਕੇ ਸ਼ਰਾਬ ਦਾ ਠੇਕਾ ਤਬਦੀਲ ਕਰਨ ਦੀ ਮੰਗ। ਪਿੰਡ ਵਾਸੀਆਂ ਵੱਲੋਂ ਸ਼ਰਾਬ ਦਾ ਠੇਕਾ ਚੁਕਵਾਉਣ ਲਈ ਲੱਗੇ ਧਰਨੇ ਪ੍ਰਦਰਸ਼ਨ ਮੌਕੇ ਲੋਕ ਇਨਸਾਫ ਮੰਚ ਤੇ ਕਿਸਾਨ ਜਥੇਬੰਦੀਆਂ ਦੇ ਆਗੂ ਸਮਰਥਨ ਲਈ ਪੁੱਜੇ। ਗੰਨਾ ਪਿੰਡ ਦੀ ਸਮੁੱਚੀ ਪੰਚਾਇਤ ਵੱਲੋਂ ਬੀਤੀ 30 ਮਾਰਚ ਨੂੰ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਪਿੰਡ ਦੇ ਬਾਜ਼ਾਰ ਵਿੱਚ ਬਣੇ ਠੇਕੇ ਨੂੰ ਤਬਦੀਲ ਕਰਨ ਦੀ ਮੰਗ ਕੀਤੀ ਹੈ ਤੇ ਪਿੰਡ ਵਾਸੀਆਂ ਵੱਲੋਂ ਠੇਕਾ ਚੁਕਵਾਉਣ ਲਈ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਦੀ ਅਗਵਾਈ ਪਿੰਡ ਦੀ ਪੰਚਾਇਤ, ਸਰਪੰਚ ਸੁਖਪਾਲ ਅਤੇ ਲੋਕ ਇਨਸਾਫ ਮੰਚ ਦੇ ਆਗੂ ਰਾਮਜੀ ਦਾਸ ਨੇ ਕੀਤੀ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਘਰਾਂ ਦੇ ਨੇੜੇ ਸ਼ਰਾਬ ਦਾ ਠੇਕਾ ਹੋਣ ਕਰਕੇ ਸ਼ਾਮ ਨੂੰ ਸੜਕ ਤੇ ਮਜਬਾ ਲੱਗਦਾ ਹੈ, ਜਿਸ ਕਰਕੇ ਧੀਆਂ ਭੈਣਾਂ ਦਾ ਬਾਹਰ ਨਿਕਲਣਾ ਵੀ ਮੁਸ਼ਕਲ ਹੈ। ਸ਼ਰਾਬੀ ਸ਼ਾਮ ਨੂੰ ਸ਼ਰਾਬ ਪੀ ਕੇ ਆਪਸੀ ਖਰੂਦ ਕਰਦੇ ਹਨ ਅਤੇ ਕਈ ਵਾਰ ਗਾਲੀ ਗਲੋਚ ਵੀ ਕਰਦੇ ਹਨ ਤੇ ਕਈ ਵਾਰ ਸ਼ਰਾਬ ਪੀ ਕੇ ਸੜਕ ਵਿੱਚ ਡਿੱਗਦੇ ਹਨ, ਜਿਸ ਕਾਰਨ ਬਹੁਤ ਹਾਦਸੇ ਹੁੰਦੇ ਹਨ। ਪਿੰਡ ਦੇ ਲੋਕਾਂ ਨੇ ਮੰਗ ਕੀਤੀ ਕਿ ਇਸ ਥਾਂ ਤੋਂ ਠੇਕਾ ਕਿਤੇ ਦੂਰ ਪਿੰਡ ਦੇ ਬਾਹਰ ਤਬਦੀਲ ਕੀਤਾ ਜਾਵੇ। ਇਸ ਮੌਕੇ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੇ ਪ੍ਰਧਾਨ ਕਾਮਰੇਡ ਜਰਨੈਲ ਫਿਲੌਰ ਅਤੇ ਮਾਸਟਰ ਹੰਸ ਰਾਜ ਤੋਂ ਬਿਨਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਆਗੂ ਕਮਲਜੀਤ ਸਿੰਘ ਖਾਸ ਤੌਰ ਤੇ ਹਾਜ਼ਰ ਸਨ। ਇਸ ਮੌਕੇ ਪਿੰਡ ਦੇ ਪਤਵੰਤੇ ਸੱਜਣਾ ਤੋਂ ਬਿਨਾਂ ਭਾਰੀ ਗਿਣਤੀ ਵਿੱਚ ਲੋਕ ਹਾਜ਼ਰ ਸਨ, ਜਿਨ੍ਹਾਂ ਵਿੱਚ ਸੁਖਪਾਲ ਸੁੱਖਾ ਸਰਪੰਚ, ਸੰਦੀਪ ਕੁਮਾਰ ਪੰਚ, ਧਰਮਿੰਦਰ ਪੰਚ, ਰਾਣੀ ਪੰਚ, ਬਿੰਦਰ ਕੌਰ ਪੰਚ, ਸੰਤੋਸ਼ ਕੁਮਾਰੀ ਪੰਚ, ਗੁਰਦਿਆਲ ਸਿੰਘ ਪੰਚ, ਕਾਮਰੇਡ ਜਰਨੈਲ ਸਿੰਘ ਪ੍ਰਧਾਨ ਲੋਕ ਇਨਸਾਫ ਮੰਚ, ਕਮਲਜੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ, ਰਾਮਜੀ ਦਾਸ, ਬਿੱਟੂ, ਜਗਤਾਰ ਸਿੰਘ, ਮੁਖਤਿਆਰ ਚੰਦ ਸਾਬਕਾ ਸਰਪੰਚ, ਸ਼ਾਮ ਲਾਲ, ਤਰਸੇਮ ਲਾਲ, ਸੁਲੱਖਣ ਸਿੰਘ, ਚਲਮਣ ਸਿੰਘ, ਸੁਰਜੀਤ ਕੁਮਾਰ, ਮੁਸਲਾ, ਸਾਈ ਰੌਸ਼ਨ ਲਾਲ, ਟਹਿਲ ਰਾਮ, ਖੀਰਾ, ਜਤਿੰਦਰ ਕੁਮਾਰ, ਕਮਲ ਰਾਜ, ਪਾਇਲ ਹੀਬਾ, ਬਲਜਿੰਦਰ ਸੰਘਾ, ਦਲਵੀਰ ਸਿੰਘ, ਵਿਦਿਆ ਦੇਵੀ, ਚੰਦਰ ਰੇਖਾ, ਮਾਸਟਰ ਹੰਸ ਰਾਜ, ਅਮਰਜੀਤ ਮਾਓ ਸਾਹਿਬ ਆਦਿ ਹਾਜ਼ਰ ਸਨ। Doaba news 24 shan ਲਈ ਫਿਲੌਰ ਤੋਂ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਦੀ ਰਿਪੋਰਟ।
ਕਹਿਣਾ ਹੈ ਕਿ ਇੱਥੇ ਨਾ ਸ਼ਰਾਬ ਪੀ ਕੇ ਮਤਲਬ ਜਦੋਂ ਜ਼ਿਆਦਾ ਸਾਰੇ ਢਿੱਲੇ ਹੋ ਕੇ ਡਿੱਗ ਪੈਂਦੇ ਆ ਤੇ ਇੱਥੇ ਗੰਦ ਫੈਲਾਉਂਦੇ ਆ, ਤੇ ਫਿਰ ਅਸੀਂ ਜਦੋਂ ਲੰਘਣਾ ਹੁੰਦਾ, ਸਾਡੇ ਘਰ ਆ ਲਾਗੇ, ਮੂਤਦੇ ਆ ਲਾਗੇ, ਕੋਈ ਦੇਖਦੇ ਨਹੀਂ, ਸੁਣਦੇ ਨਹੀਂ ਕੁਛ, ਤੇ ਲੋਕੀ ਵਿਰੋਧ ਕਰਦੇ ਆ।
ਜਿੱਦਾਂ ਸਰਪੰਚ ਸਾਹਿਬ ਨੇ ਇਹ ਕਦਮ ਚੱਕਿਆ, ਪਿੰਡ ਵਾਸੀਆਂ ਨੇ ਕਦਮ ਕੇ ਚੱਕੋ, ਇਹਨਾਂ ਦਾ ਕਦਮ ਵਧੀਆ ਕਿ ਮਾੜਾ ਹੈ, ਦੱਸੋ?
ਵਧੀਆ ਹੈ।
ਤੁਸੀਂ ਇਕੱਠ ਕੇ ਠੇਕੇ ਦੇ ਮੂਹਰੇ, ਕੀ ਕਾਰਨ ਹੈ ਵੀ ਤੁਸੀਂ ਠੇਕੇ ਮੂਹਰੇ ਇਕੱਠ ਕੀਤਾ?
ਅਸੀਂ ਇਸ ਕਰਕੇ ਇਕੱਠ ਕੀਤਾ ਜੀ ਕਿ ਸਾਡੇ ਪਿੰਡ ਵਿੱਚ ਜਿਹੜਾ ਠੇਕਾ ਆ, ਇਹ ਠੇਕਾ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੇ ਪਿੰਡ ਦੇ ਲੋਕ ਬਹੁਤ ਪਰੇਸ਼ਾਨ ਆ। ਅਸੀਂ ਪਿੰਡ ਦੇ ਲੋਕਾਂ ਦੇ ਕਹਿਣ ਤੇ ਇਹ ਮਤਾ ਪਾਇਆ ਕਿ ਸਾਡੇ ਪਿੰਡੋਂ ਠੇਕਾ ਬਾਹਰ ਕੱਢਿਆ ਜਾਏ।
ਜਦੋਂ ਪਹਿਲਾਂ ਠੇਕਾ ਚੱਲਦਾ, ਇਹ ਕਿੰਨੇ ਚਿਰ ਤੋਂ ਇਹ ਠੇਕਾ ਚੱਲਦਾ ਇੱਥੇ?
ਠੇਕਾ ਪਹਿਲਾਂ ਤੋਂ ਚੱਲ ਰਿਹਾ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਜੀ। ਪਿੰਡ ਵਾਲਿਆਂ ਨੇ ਕਿਹਾ ਹੋਊਗਾ ਪੰਚਾਇਤ ਨੂੰ ਪਿਛਲੀ ਨੂੰ, ਪੰਚਾਇਤ ਨੇ ਨਹੀਂ ਸੁਣੀ, ਸਾਡੇ ਧਿਆਨ 'ਚ ਲਿਆਂਦਾ, ਸਾਨੂੰ ਚੰਗੀ ਲੱਗੀ ਚੀਜ਼, ਜੋ ਧੀਆਂ ਭੈਣਾਂ ਲੰਘਦੀਆਂ ਇੱਥੇ ਗਾਲਾਂ ਵੀ ਕੱਢਦੇ ਆ, ਸ਼ਰਾਬ ਪੀਂਦੇ ਆ, ਇੱਥੇ ਪਿਸ਼ਾਬ ਕਰਦੇ ਆ, ਤੇ ਇਸ ਕਰਕੇ ਅਸੀਂ ਮਤਾ ਪਾਇਆ ਜੀ।
ਤੁਸੀਂ ਇਸ ਸੰਬੰਧੀ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਜੀ?
ਹਾਂਜੀ।
ਹੁਣ ਤੁਹਾਨੂੰ ਕੀ ਭਰੋਸਾ ਦਿੱਤਾ?
ਅਜੇ ਤਾਂ ਅਸੀਂ ਤਾਂ ਆਪਣੇ ਸੈਕਟਰੀ ਸਾਹਿਬ ਨੂੰ ਦਿੰਦੇ ਹੁੰਦੇ ਆ, ਉਹ ਗਾਂਹ ਦਿੰਦੇ ਹੁੰਦੇ ਬੀਡੀਪੀਓ ਸਾਹਿਬ ਨੂੰ, ਜੋ ਵੀ ਕਰਦੇ ਆ।
ਅੱਛਾ ਜੀ, ਸੇਠ ਸਾਹਿਬ ਤੁਹਾਨੂੰ ਕੀ ਭਰੋਸਾ ਕੋਈ ਦੇ ਕੇ ਗਏ ਆ?
ਨਹੀਂ, ਉਹਨਾਂ ਦਾ ਕੋਈ ਭਰੋਸਾ ਨਹੀਂ, ਉਹ ਕਹਿੰਦੇ ਠੀਕ ਹੈ ਜੀ ਦੇ ਦਿਓ, ਅਸੀਂ ਗਾਂਹ ਦੇ ਦਿੰਦੇ, ਉਹਨਾਂ ਵੀ ਗਾਂਹ ਹੀ ਦੇਣਾ ਹੁੰਦਾ ਜੀ।
ਇਹ ਕਹਿਣਾ ਜੀ ਠੇਕਾ ਇੱਥੋਂ ਚੁੱਕਿਆ ਜਾਏ, ਬਾਹਰ ਜਿੱਥੇ ਮਰਜ਼ੀ ਪਾ ਸਕਦੇ ਹੋ। ਪਿੰਡ ਵਿੱਚ ਸ਼ਾਮ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਆਪਣੇ ਬੱਚੇ ਲੰਘਦੇ ਨੇ ਤੇ ਇੱਥੇ ਬਹੁਤ ਇਕੱਠ ਹੋ ਜਾਂਦਾ।
ਤੁਹਾਨੂੰ ਕੋਈ ਪਰੇਸ਼ਾਨੀ ਆ?
ਹਾਂਜੀ, ਪਰੇਸ਼ਾਨੀ ਸਾਨੂੰ, ਸਾਡਾ ਇੱਧਰ ਦੁਕਾਨਾਂ, ਇੱਧਰ ਸਾਡਾ ਘਰ ਆ, ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਆ। ਲੰਘਣ ਦੀ ਵੀ ਦਿੱਕਤ ਹੋ ਜਾਂਦੀ ਜਦ ਅਸੀਂ ਲੰਘਦੇ, ਸਾਨੂੰ ਉੱਦਾਂ ਵੀ ਕੋਈ ਡਿੱਗ ਪੈਂਦਾ, ਕੋਈ ਸ਼ਰਾਬ ਪੀ ਕੇ ਲੈ ਕੇ ਜਾਂਦਾ, ਕਿੱਧਰ ਨੂੰ ਜਾਂਦਾ, ਸਾਨੂੰ ਦਿੱਕਤ ਬਹੁਤ ਆਉਂਦੀ ਹੈ। ਠੇਕਾ ਬਾਹਰ ਹੋਣਾ ਚਾਹੀਦਾ।